ਘੱਟ ਲੱਗਦੇ ਆ ਇਹ ਯਾਰ, ਬੰਦੇ ਵੀ ਘੱਟ ਆ, ਬੰਦੇ
ਨਹੀਂ, ਬੰਦੇ ਤਾਂ ਠੀਕ, ਬੰਦੇ ਤਾਂ ਯਾਰ ਹੁਣ ਆਹ ਤੀਜਾ ਚੌਥਾ ਟਰੱਕ ਭਰੀ ਜਾਂਦੇ, ਸਾਂਭੇ ਜਾਂਦੇ।
ਰੋਜ਼ ਬਹੁਤ ਵੱਡਾ ਨਾ।
ਹਾਂ।
ਹੂੰ।
ਸਾਂਭੇ ਜਾਂਦੇ।
ਰੋਜ਼ ਵੱਡਾ ਨਾ ਬਾਬਾ। ਹੁਣ ਉਦੋਂ ਲੋਕਡਾਊਨ ਵੇਲੇ ਆਪਣੇ ਪੰਜਾਬੀ ਬੰਦੇ ਲੱਗੇ ਸੀ, ਉਹਨਾਂ ਨੇ ਕੁਛ ਕੰਮ ਹੀ ਨਹੀਂ ਕਰਿਆ ਉਹਨਾਂ ਨੇ। ਹਾਂ, ਇਹ ਤਕੜੇ ਆ ਬੰਦੇ ਜਿਹੜੇ ਕਰੀ ਜਾਂਦੇ ਆ।
ਇੱਥੇ ਆ, ਇੱਥੇ ਬੈਠੇ, ਇੱਥੇ ਮੇਰੀ ਕਣਕ।
ਇਹਨਾਂ ਨੂੰ ਜੇ ਸਰਕਾਰ ਭਜਾ ਦਿੰਦੀ ਆ, ਉਦੋਂ ਕੰਮ ਜਾ ਹੋਇਆ, ਇਹਨਾਂ ਬਿਨਾਂ ਮੇਰੇ ਖਿਆਲ ਦਾ ਕੰਮ ਹੀ ਨਹੀਂ ਲੋਟ ਆਉਣਾ ਸੀ। ਟਰਾਲੀ ਤਾਂ ਬਾਬਾ ਤੇਰੀ ਬਹੁਤ ਵਧੀਆ ਯਾਰ, ਮੈਂ ਦੇਖੀ ਉਹਦੇ ਰੰਗ ਰੁੰਗ ਕਰਾਇਆ, ਉਹਦੇ ਲਿਫਟ ਲਵਾ ਦੇ ਨਾ।
ਲਿਫਟ ਯਾਰ ਹੌਲੀ ਆ।
ਮੈਂ ਇੱਕ ਗੱਲ ਹੋਰ ਆ, ਮੇਰੇ ਇਹ ਸਾਰੇ ਤਜਰਬੇ ਕੱਢੇ ਹੋਏ ਆ। ਟਰਾਲੀ ਜਿੰਨੀ ਬੱਤਦੀ ਹੋਊਗੀ, ਉਨੀ ਚੰਗੀ ਰਹਿੰਦੀ ਆ। ਜਿੰਨੀ ਤੂੰ ਐਂ ਆਖੇਂਗਾ ਵੀ ਉਹ ਹੌਲੀ ਨਿੱਗਰ ਹੋਣਾ, ਹੁਣ ਲੋਕ ਵਿੱਚ ਬਣਾਈ ਜਾਂਦੇ ਗੇ।
ਨਹੀਂ, ਉਹ ਨਜਾਇਜ਼ ਵੀ ਬੜਾ ਮਾੜਾ।
ਕੁਇੰਟਲ ਦੀਆਂ ਜਾਂ 40-40 ਕੁਇੰਟਲ ਦੀਆਂ ਬਣਾਈ ਜਾਂਦੀਆਂ, ਉਹਨਾਂ ਦਾ ਕੀ ਫਾਇਦਾ?
ਉਹ ਨਜਾਇਜ਼ ਆ।
ਗਿੱਲੇ 'ਚ ਖੜ ਜਾਂਦੀਆਂ।
ਹਾਂ।
ਇਹ ਹੁਣ ਤੇਰੀ ਕਦੇ ਖਰਾਬ ਤਾਂ ਨਹੀਂ ਹੋਈ ਤੇਰੀ ਚਾਦਰ, ਅੰਦਰ ਰਹਿੰਦੀ ਆ ਤੇਰੇ। ਤੇ ਫਿਰ ਕੀ ਆ, ਜੇ 10-12 ਹਜ਼ਾਰ ਲਾ ਕੇ ਲਿਫਟ ਲਵਾ ਦੇਗਾ ਤੇ ਜਾਂਦੀ ਨਹੀਂ। ਹੈਂ, ਜਾਂਦੀ ਨਹੀਂ।
ਅਗਾਂਹ ਨੂੰ ਵੇਖਾਂ।
ਹਾਂ।
ਇੱਕ ਨਾ
ਮੈਂ ਤਾਂ ਉਹਦੇ ਦੇਖੀ ਆ, ਮੈਂ ਤਾਂ ਜਿੱਦੇ ਉਹ ਪਤਾ ਨਹੀਂ ਕੀ ਲੈ ਕੇ ਗਏ ਸੀ ਅਸੀਂ।
ਚਾਦਰ ਪਤਲੀ।
ਲੈ ਕੇ ਉਹਨਾਂ ਨੇ ਬੋਰਾਂ ਦਾ, ਉਹ ਭੋਪੇ ਪਾ ਆਉਂਦੇ ਆ ਜੱਟ ਤਾਂ। ਹੈਂ, ਪਰ ਗੱਲ ਇਹ ਆ ਵੀ ਮੈਂ ਤਾਂ ਉੱਥੇ ਦੇਖੀ ਆ, ਪੂਰੀ ਵਧੀਆ ਟਰਾਲੀ ਆ, ਉਹਦੇ 10-15 ਹਜ਼ਾਰ ਰੁਪਏ ਲੱਗੂ, ਵੱਧ ਤੋਂ ਵੱਧ 20,000। ਹੈਂ, ਤੇ ਲੈ ਕੇ ਤੇ ਊਂ ਹੀ ਮਿਲ ਜਾਂਦੇ ਆ ਬਾਕੀ, ਤੇ ਜਾਂ ਫਿਰ ਨਵਾਂ ਹੀ ਲਵਾ ਦੇ, ਦੋ ਵਾਲਾ ਵਾ, ਤਿੰਨ ਵਾਲਾ ਨਾ ਲਵਾਵੇ, ਤਿੰਨ ਵਾਲਾ ਮਹਿੰਗਾ ਪੈਂਦਾ। ਤੇ ਮੈਂ ਤਾਂ ਦੇਖਿਆ ਉਹ ਬੜੀ ਵਧੀਆ ਟਰਾਲੀ ਆ।
ਹਾਂ, ਟਰਾਲੀ ਤਾਂ ਠੀਕ ਆ, ਆਪਣੇ ਕੋਲੇ ਹੋ ਗਈ ਉਹਨੂੰ।
ਮੇਰੀ ਗੱਲ ਸੁਣ, ਜਦੋਂ ਤੂੰ ਲਵਾਤਾ ਪੰਪ ਵੀ ਮੈਂ 75,000, ਜਦੋਂ 75,000 ਦੀ ਆਪਣਾ ਪਹਿਲਾਂ ਬਾਬੇ ਦਾ ਤੁਲ ਜੂਗਾ, ਫਿਰ ਆਪਣਾ ਬਾਰੀ ਲੋਟ ਤੁਲ ਜੂਗਾ ਸਾਰਾ। ਤਾਂ ਵਧੀਆ ਕੰਮ ਚੱਲੀ ਜਾਂਦਾ ਪੂਰਾ ਵਧੀਆ। ਓਕੇ ਜੀ, ਆਪਣਾ ਜੇ ਚੈਨਲ ਵਧੀਆ ਵੀਡੀਓ ਲੱਗਦੇ ਆ, ਚੈਨਲ ਸਬਸਕ੍ਰਾਈਬ ਕਰ ਦਿਓ, ਫੋਲੋ ਕਰ ਦਿਓ ਤੇ ਸਾਰਿਆਂ ਨੂੰ ਸ਼ੇਅਰ ਕਰ ਦਿਓ ਜੀ। ਤੁਹਾਡਾ ਧੰਨਵਾਦ ਬਹੁਤ।